ਤੇ ਇੱਕ ਗੱਲ ਹੋਰ ਆ ਜਿਵੇਂ ਤੇਜੂ ਨੂੰ ਤੇਜੂ ਨਹੀਂ ਦੱਸਦੇ ਵੀ ਇਹ ਟਰੈਕਟਰ ਜਿਹੜਾ ਬਹੁਤ ਖਾਸ ਆ।
ਹੂੰ। ਹੂੰ। ਇਹ ਬੰਦਾ ਮੈਂ ਦੇਖਿਆ ਤਾਂ ਨਹੀਂ ਕਦੇ ਟਰੈਕਟਰਾਂ ਦਾ ਕੰਮ ਕਰਦਾ ਬਈ।
ਇਹ ਸੁੱਖੇ ਦਾ ਭਾਈ ਆ।
ਅੱਛਾ ਠੀਕ ਹੈ।
ਭਾਈ ਰੂਪੇ ਵਾਲੇ ਦਾ ਵਰਕਸ਼ਾਪ ਨਵੀਂ ਬਣਾ ਰਿਹਾ ਹੁਣ ਇੱਧਰ।
ਠੀਕ ਹੈ ਬਾਈ ਵਧਾਈਆਂ ਤੁਹਾਨੂੰ ਵਰਕਸ਼ਾਪ ਦੀਆਂ।
ਹੁਣ ਇਧਰੋਂ ਹਾਰ ਪਾ ਕੇ ਕੱਢਿਆ ਕਰਨਾ ਹੈ ਨਾ।
ਹਾਂ ਵਧਾਈਆਂ ਬਈ। ਹਾਂ।
ਤੇ ਇਹ ਟਰੈਕਟਰ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆਪਣੇ ਹੋਏ ਨੇ ਸੰਤ ਉਹਨਾਂ ਦੇ ਦੋਹਤੇ ਦਾ ਟਰੈਕਟਰ ਹੈ ਨਾ।
ਹਾਂ। ਹਾਂ ਹਾਂ। ਠੀਕ ਹੈ।
ਹਾਂ।
ਸੁੱਖੇ ਨੇ ਇਹੀ ਗੱਲ ਦੱਸੀ ਹੈ ਨਾ ਉਹਨਾਂ ਦਾ ਟਰੈਕਟਰ ਹੈਗਾ ਤੇ ਰੋਟਰੀ ਪੰਪ 'ਚ ਤੇ ਸਭ ਤੋਂ ਵੱਧ ਸਪੀਡ ਵਾਲਾ ਟਰੈਕਟਰ ਆ ਇਹ।
ਹਾਈ ਸਪੀਡ ਟਰੈਕਟਰ ਬਣਾਇਆ ਨਾਟ ਕੇ ਨਾ।
ਹਾਈ ਸਪੀਡ ਟਰੈਕਟਰ ਫੁੱਲ ਹਾਂ। ਟਾਪ ਦਾ ਬਰੋਲਾ ਬਣ ਜਾਂਦਾ ਯਾਰ।
100 ਨੂੰ ਮੂੰਹ ਮਾਰਦਾ ਹੂੰ ਬਾਈ। ਕਿੰਨੇ ਨੂੰ ਮੂੰਹ ਮਾਰ ਜਾਂਦਾ ਸਪੀਡ ਨੂੰ ਇਹ?
ਸਪੀਡ ਇਹ 85 ਦੇ ਮੈਂ ਆਪ ਦੇਖੀ ਆ।
85
85 ਯਾਰ ਉਦੋਂ ਗਾਹਾਂ ਰੇਸ ਦਿੱਤੀ ਨਹੀਂ ਜਾਂਦੀ ਅੱਖਾਂ 'ਚੋਂ ਪਾਣੀ ਡੁੱਲਣ ਲੱਗ ਜਾਂਦਾ ਹੈਗਾ।
ਮਤਲਬ ਦਿਲ ਚਾਹੀਦਾ ਅੱਗੇ ਦਾ ਚਲਾਉਣ ਵਾਸਤੇ।
ਕਿਉਂਕਿ ਹਾਂ।
ਹਾਂ ਇੱਥੇ ਨਿਗਾਹ ਵੱਜਣ ਲੱਗ ਜਾਂਦੀ ਹੈ ਵੀ ਕੋਈ ਸਪੈਂਡਲ ਨਾ ਟੁੱਟ ਜੇ ਜਾਂ
ਫਿਰ ਉਰੇ ਮੂਰੇ ਸਪੈਂਡਲ
ਕੋਈ ਟੁੱਟ ਨਾ ਜਾਵੇ
ਕੁਛ ਹਾਂ।
ਸਪੁੰਡਲ ਹੋ ਜੇ ਇੱਥੇ ਕੁ ਤੱਕ ਜਾਂਦਾ ਹੈਗਾ।
ਹਾਈ ਸਪੀਡ ਹੋਵੇ। ਤੇ ਆਹ ਬਾਈ ਦੇਖੋ ਹੁਣ ਤੁਸੀਂ ਰੋਟਰੀ ਪੰਪ ਲਾਇਆ ਹੋਇਆ, ਇਹ ਸੀਆਰਡੀ ਇੰਜਨ ਸੀ, ਤੁਹਾਨੂੰ ਇੱਧਰ ਮਾਰਕਾ ਵੀ ਦਿਖਾ ਦਿੰਦਾ ਮੈਂ।
ਸੋਨਾਲੀਕਾ ਦੇ ਮਾਰ ਕੇ ਲੱਗੇ ਹੋਏ ਨੇ।
ਤੇ ਆਹ ਚੱਕੋ, ਆਹ ਸੋਨਾਲੀਕਾ ਦਾ
ਤੇ ਤੇਜੂ ਫਿਰ ਇਹਦਾ ਹੁਣ ਕੀ ਕੀ ਹੋਰ ਕੰਮ ਕਰਨਾਗਾ
ਸਾਰਾ ਮੋਡੀਫਿਕੇਸ਼ਨ ਦੁਬਾਰਾ ਹੋਣਾ ਹੈ ਸਾਰਾ ਜਿਵੇਂ ਪਲੇਟਫਾਰਮ ਮਡ ਗਾਰਡ ਟੈਂਕੀ।
ਦੁਬਾਰੇ ਹੋਣੀ ਆ। ਠੀਕ ਆ। ਇੱਕ ਯਾਰ ਇਹ ਬ੍ਰੇਕ ਯਾਰ ਬਹੁਤ ਕਾਮਯਾਬ ਨੇ ਟਰੈਕਟਰ ਦੇ।
ਹਾਂ।
ਉਹ ਕਿਵੇਂ ਆ?
ਤੇਲ ਬ੍ਰੇਕ ਆ।
ਤੇਲ ਬ੍ਰੇਕ ਆ। ਨਹੀਂ ਇੱਕ ਆਮ ਤੇਲ ਬ੍ਰੇਕ ਵੀ ਆਉਂਦੇ ਹੈਗੇ।
ਕੈਟ ਵਾਲੇ।
ਉਹ ਕਿ- ਕਿੱਟ ਵਾਲੇ।
ਨਹੀਂ ਇਹ ਸਪੈਸ਼ਲ ਹੋਏ ਵੇ ਹਾਂ।
ਇਹ ਸਪੈਸ਼ਲ ਨੇ। ਠੀਕ ਆ। ਇਹ ਵੀ ਉਹ ਸੇਵਕ ਤੋਂ ਹੋਏ ਨੇ ਤੇ ਉਹਨਾਂ ਵਾਲੇ ਤੋਂ ਬਿੰਦ- ਬਲਜਿੰਦਰਾ।
ਹਾਂ, ਇਹ ਉਹ ਤੇ ਉਹੀ ਕਰਿਆ ਹੋਇਆ ਬਾਈ ਨੇ।
ਠੀਕ ਆ। ਮਾਹਰ ਆ ਇਹ ਜੇ ਕੰਮਾਂ ਦਾ ਉਹ।
ਉਹ ਐਕਸਪਰਟ ਆ, ਉਦੋਂ ਬਾਅਦ ਕਾਪੀਆਂ ਵੱਜੀਆਂ ਯਾਰ, ਉਹ ਕਾਢੂ
ਕਾਢੂ ਆ ਬੰਦਾ। ਕਾਢੂ ਆ ਉਹ।
ਆ ਵੀ ਕਾਪੀਆਂ ਹੀ
ਆ।
ਠੀਕ ਆ।
ਕਰਦੇ ਸੀ ਤਾਂ ਇੱਥੇ ਆ ਟਰੈਕਟਰ ਸਾਰੀ ਕਾਪੀਆਂ ਹੀ ਹੋਈ ਦੇਖੋ ਸ਼ੋਅ ਦਾ ਅੰਦਰੋਂ ਦੇਖ
ਅੱਛਾ। ਆ ਵੀ ਕਾਪੀਆਂ ਹੋਈਆਂ ਹੋਈਆਂ ਨੇ ਸੋਹ ਦੀਆਂ।
ਆਹ ਕਾਪੀ ਕਰਦੇ ਸੀਗੇ।
ਸਾਰੀ ਸ਼ੋਅ ਵੈਲਡ ਕਰੀ ਪਈ ਆ ਸਾਰੀ। ਸਾਰੀ ਦੇਖੋ ਤੂੰ
ਠੀਕ ਆ। ਮੋਟੇ ਟਾਂਕੀ ਮਾਰੇ ਪਏ ਨੇ।
ਤੇ ਟਰਬੋ ਲੱਗੀ ਵੀ ਆ ਬਾਈ ਇਹਦੇ ਵਿੱਚ, ਤੇ ਬਹੁਤ ਜ਼ਬਰਦਸਤ ਚੀਜ਼ ਬਣਾਈ ਵੀ ਆ।
ਟਰਬੋ ਲੱਗੀ ਹੋਈ ਹੈ ਨਾ।
ਬਾਕੀ ਆ ਪਿੱਛੇ ਉਹਦੀਆਂ ਫੋਟੋਆਂ ਲੱਗੀਆਂ ਨੇ ਉਹਨਾਂ ਦੀਆਂ।
ਠੀਕ ਆ, ਲੈ ਵੀ ਦਿਖਾਈਏ ਇੱਧਰ ਵੀ।
ਓਕੇ। ਠੀਕ ਆ। ਆ ਪਿੱਛੇ ਉਹਨਾਂ ਦੇ ਬਜ਼ੁਰਗਾਂ ਦੀਆਂ।
ਆਹ ਉਹਨਾਂ ਦੀ ਮੇਨ ਜਿਹਨੂੰ ਪ੍ਰਾਹੁਣਾ ਸਾਹਿਬ ਕਹਿ ਸਕਦੇ ਉਹਨਾਂ ਦੇ ਉਹਨਾਂ ਦੀ ਚਾਚਾ ਜੀ।
ਠੀਕ ਆ। ਓਕੇ। ਆ ਚਾਚਾ ਜੀ ਦਾ।
ਠੀਕ ਆ।
ਕੀਤੀਆਂ ਬਾਪੂ ਨੇ ਕਹਿੰਦਾ ਸਭ ਰੀਝਾਂ ਪੂਰੀਆਂ।
ਰੀਝਾਂ ਪੂਰੀਆਂ ਤੇ ਹੁਣ ਇਹਦਾ ਫਿਰ ਮੋਡੀਫਿਕੇਸ਼ਨ ਰੰਗ ਰੁੰਗ ਹੋਊਗਾ ਇਹ ਸਾਰਾ?
ਸਾਰਾ ਟੋਟਲ ਹੈ ਰੈਡੀ ਹੋਣਾ ਸਾਰਾ।
ਸਾਰਾ ਹੀ ਦੁਬਾਰੇ ਨਵਾਂ ਹੋ ਕੇ ਜਾਣਾਗਾ।
ਓਕੇ।
ਜਮਾ ਨਵਾਂ ਬਣ ਕੇ ਲੈਤਾ
ਠੀਕ ਆ।
ਬਿਲਕੁਲ।
ਤੇ ਮਿੱਤਰੋ ਕਹਿੰਦੀ ਵੀ ਇਹ ਇਹਦੇ ਬ੍ਰੇਕ ਤੇ ਆਹ ਪੰਪ ਦੀ ਮੋਡੀਫਿਕੇਸ਼ਨ ਜਿਹੜੀ ਹੋਈ ਹੋਈ ਹੈ ਨਾ ਵੀ ਮੈਂ ਕਹਿੰਦਾ ਸਿਰਾ ਟੌਪ
ਸਿਰਾ ਕਿਵੇਂ ਲੱਗੀ?
80 ਤੇ ਜਾਂਦਾ 80 ਤੇ ਮੈਂ ਦੇਖਿਆ 80 ਤੇ ਜਾਂਦਾ ਹਾਂ 90 ਤੇ ਚਲੋ ਮੈਂ 80 ਤੇ 85 ਤੇ ਗਿਆ।
ਦੀ ਆ। ਅੱਜ ਅਸੀਂ 90 ਤੇ ਲੈ ਗਏ। ਹੂੰ।
20 ਫੁੱਟ ਚ ਬ੍ਰੇਕ ਮੰਨ ਲਾ ਜਾਮ ਹੋ ਜਾਂਦਾ ਟਰੈਕਟਰ 20 ਫੁੱਟ ਚ।
ਜਾਮ ਹੋ ਜਾਂਦਾ ਨਾਲ ਦੀ ਨਾਲ ਹਾਂ ਹਾਂ ਬ੍ਰੇਕਾਂ 'ਚ।
20 ਫੁੱਟ ਚ ਟਰੈਕਟਰ ਰੁਕ ਜਾਂਦਾ ਇਹ ਮੰਨ ਲਓ।
ਹਾਂ ਕੋਈ ਲੀਕਿੰਗ ਸੀਕਿੰਗ ਵੀ ਨਹੀਂ ਹੈ ਨਹੀਂ ਦੇਖ ਦਿਖਾ ਦੇ ਉੱਥੋਂ ਤਾਂ ਸੁੱਕਾ ਹੈਗਾ ਸਾਰਾ ਟਰੈਕਟਰ।
ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ, ਜਿਹੜਾ ਉਹ ਬ੍ਰੇਕ ਕਰਦਾ ਬਾਈ, ਉਹ ਕੋਈ ਜੁਗਾੜ ਨਹੀਂ ਲਾਉਂਦਾ, ਵੈਲਡਿੰਗ ਨਹੀਂ ਕਰਕੇ ਹੋਊਗਾ।
ਹੂੰ।
ਆਮ ਤੁਸੀਂ ਜਿਹੜੇ ਕਿੱਟ ਵਾਲੇ ਹੋਊਗਾ, ਵੱਢਿਆ ਹੋਊਗਾ ਉੱਥੋਂ ਬਲਾਕ ਬਾਅਦ ਵੈਲਡ ਕਰਿਆ ਜਖਣਾ ਵੱਢੀ ਹੁੰਦੀ ਹੈ।
ਹੂੰ। ਹਾਂ। ਜੱਖਣਾ ਵੱਢੀ ਜਾਂਦੀ ਹੈ ਬਲਾਕ ਦੀ ਸਾਰੀ ਚਾਚੇ ਦੀ ਵੱਢ ਦਿੰਦੇ ਨੇ।
ਹਾਂ, ਤੇ ਪੈਸੇ ਦਾ ਕੋਈ ਬਾਹਲਾ ਫ਼ਰਕ ਨਹੀਂ ਪੈਂਦਾਗਾ, ਨੁਕਸਾਨ ਨਾ ਕਰਾਇਓ, ਕੋਈ ਵਧੀਆ ਕੰਮ ਕਰਾਉਣਾ ਤਾਂ ਕਿਸੇ ਵਧੀਆ ਬੰਦੇ ਤੋਂ ਕਰਾ ਲਿਆ ਕਰੋ।
ਠੀਕ ਆ। ਹਾਂ ਮਿੱਤਰੋ ਇਹ ਇਹ ਚੀਜ਼ਾਂ ਬ੍ਰੇਕ ਆਪਣੇ ਵਾਲੇ ਵੀ ਹਜੇ ਰਹਿੰਦੇ ਨੇ ਕਰਾਉਣ ਵਾਲੇ।
ਠੀਕ ਹੈ।
ਹੋਰ ਸਾਰਾ ਏ ਟੂ ਜ਼ੈਡ ਕੰਮ ਹੋ ਗਿਆ ਬ੍ਰੇਕਾਂ ਦੀ ਘਾਟ ਆ ਇਕੱਲੀ।
ਠੀਕ ਹੈ। ਉਹ ਬਾਈ ਜਿਹੜਾ ਤੁਹਾਡੇ ਵਾਲਾ ਟਰੈਕਟਰ 4x4 ਆ ਉਹ, ਕਿ ਊਂ ਰੱਖੇ ਟਾਇਰ ਪਏ ਹੋਏ?
ਕਿਹੜਾ ਨਾ ਟੂ ਵੀਲ ਆ ਉਹ ਟਾਇਰ ਦੂਜੇ ਪਾਏ ਹੋਏ ਨੇ ਆਪਣੇ।
ਠੀਕ ਹੈ।
ਹਾਂ ਗੁੱਡੀ ਵਾਲੇ।
ਓਕੇ, ਗੁੱਡੀ ਵਾਲੇ। ਓਕੇ, ਲੈ ਵੀ ਆਹ ਟਰੈਕਟਰ ਤੁਹਾਨੂੰ ਇਹ ਬਾਈ ਨੇ ਕਹਿੰਦਾ ਵੀ ਮੈਂ ਤੁਹਾਨੂੰ ਦਿਖਾਉਣਾ ਸੀਗਾ।
ਤੇ ਰੋਟਰੀ ਪੰਪ ਦੇ ਵਿੱਚ ਪਹਿਲਾ ਟਰੈਕਟਰ ਕਹਿ ਸਕਦੇ ਆਪਾਂ ਯਾਰ।
ਹੂੰ, ਬਾਕੀ ਬਾਈ ਦੁਨੀਆ ਪਰੇ ਤੋਂ ਪਰੇ ਪਈ ਆ।
ਤੇ ਪਰੇ ਤੋਂ ਪਰੇ ਪਈ ਆ ਹਨਾ?
ਤੇ ਜੋ ਸਾਡੇ ਸਾਹਮਣੇ ਆਪਾਂ ਚੀਜ਼ ਦਿਖਾਤੀ ਤੇ ਪਹਿਲੀ ਵਾਰ ਦੇਖਿਆ ਤੇ ਹੋਇਆ ਵੀ ਪਹਿਲੀ ਵਾਰ 911 ਦੇ ਵਿੱਚ ਤੁਸੀਂ ਹੂੰ
ਹਾਂ। ਤੇ ਭੱਜਦਿਆਂ ਚ ਇਹ ਮਲਾਦ ਦੱਸਦੇ ਜੀ ਅਨੰਦਪੁਰ ਸਾਹਿਬ ਲੈ ਕੇ ਜਾਂਦੇ ਹੁੰਦੇ ਨਾ ਹੋਲੇ
ਹੂੰ
ਹਾਂ ਉਹ ਤਾਂ ਕਹਿੰਦੇ ਹਜੇ ਹੋਰ ਵੀ ਸਪੀਡ ਦੇਖੋ ਜੇ ਵੱਧਦੀ ਆ ਤੇ ਹਾਂ ਉਹ ਕਹਿੰਦੇ 120 ਦੀ ਜੇ ਬਣਦੀ ਆ ਤਾਂ ਕਰੋ ਕਹਿੰਦੇ।
ਮੁਹੱਲੇ ਤੇ। ਆਹ, ਹੋਰ ਵੀ ਵਧਾਉਣੀ ਆ। ਹਾਂ ਠੀਕ ਹੈ ਜੀ। ਫਿਰ ਇਹਦੇ ਗਰਾਰੇ ਗੁਰੂ ਦੇ ਬਦਲੇ ਪਿੱਛੋਂ ਗੇਅਰ।
ਹਾਂ ਸਪੈਸ਼ਲ ਉਹ ਉਹ ਹਜੇ ਉਹਨਾਂ ਨੇ ਕਿਹਾ ਹਜੇ ਦੱਸਣਾ ਨਹੀਂ ਕੁਛ।
ਠੀਕ ਆ।
ਕਿਉਂਕਿ ਮੁੜ ਕੇ ਦੁਬਾਰਾ ਜੋ ਕੰਮ ਚੱਲਿਆ ਵਾ ਤੁਹਾਨੂੰ ਪਤਾ ਨਾਲ ਦੀ ਨਾਲ ਦੂਜੇ ਮੁੰਡੇ ਆ ਜਿਹੜੇ ਨਾਲ ਖੜੇ ਪ੍ਰੈਸ਼ਰ ਪਾਉਂਦੇ ਆ ਟਰੈਕਟਰ ਪਲਟਣ ਦਾ ਡਰ ਜਾਂ ਕੁਛ ਵੀ ਆ, ਬਾਅਦ ਚ ਇਹ ਗੱਲਾਂ
ਹਾਂ। ਠੀਕ ਆ।
ਹੂੰ ਵੈਸੇ ਇਹ ਚੀਜ਼ਾਂ ਜ਼ਿਆਦਾ ਹਾਈ ਸਪੀਡ ਨਹੀਂ ਰੱਖਣੀਆਂ ਚਾਹੀਦੀਆਂ ਤੇ
ਹੂੰ ਸਹੀ ਗੱਲ ਆ। ਇਹ ਤਾਂ ਗੱਲ ਬਾਈ ਹਾਈ ਸਪੀਡ ਘਰਾਂ ਵਾਲੀ ਗੱਲਾਂ ਨਹੀਂ ਹੈਗੀਆਂ। ਪਰ ਉਹ ਐ ਵੀ ਜਿਹੜਾ ਪੰਪ ਪੰਪ ਵਗੈਰਾ ਯਾਰ ਚੱਕਰ ਆ ਜਿਹੜੇ ਟਰੈਕਟਰ ਫੜਦਾਗਾ ਆ ਰੂਟਰੀ ਪੰਪ ਦੇ ਨਾਲ ਬਰੋਲਾ ਹੀ ਬਣ ਜਾਂਦਾ ਟਰੈਕਟਰ ਮਿੰਟੋ ਸਪਿੰਟੀ ਹਾਂ।
ਹੂੰ ਹੂੰ। ਹੂੰ ਨੇਰੀ ਦਾ ਯਾਰ ਬਰੋਲਾ ਹੀ ਹੈ ਇਹ
ਔਲਾ ਸਕੂਟਰੀ ਆ ਖੜੀ ਅਸੀਂ ਇਹਦੇ ਨਾਲ ਹੀ ਸਪੀਡ ਕਰੀ ਸੀ ਇਹਦੀ।
ਹਾਂ।
ਔਲਾ ਦੀ ਪਿਕਅਪ ਇੰਨੀ ਆ ਹਾਂ ਔਲਾ ਦੀ ਪਿਕਅਪ ਇੰਨੀ ਆ ਇਹਨੂੰ ਇਹਦੇ ਅੱਗੇ ਨਿਕਲ ਗਿਆ ਸੀ ਪਿਕਅਪ 'ਚ।
ਔਲਾ ਸਾਰਿਆਂ ਨੂੰ ਵੱਧ ਭਜਦੀ ਆ ਇਹ। ਹਾਂ। ਠੀਕ ਆ।
ਨਹੀਂ ਅੱਜ ਡੀਲਕਸ ਵੀ ਲਾਇਆ ਸੀ ਮਗਰ ਉਹ ਰਲੇ ਹੀ ਨਹੀਂ ਮੋਟਰਸਾਈਕਲ
ਆਹ ਡੀ ਲੱਖ ਲਾਇਆ ਸੀ ਨਵਾਂ ਤੇਰੇ ਵਾਲਾ।
ਠੀਕ ਆ।
ਉਹ ਰਲਿਆ ਨਹੀਂ ਬਰੋਬਰ।
ਉਹ ਤਾਂ ਭੱਜਦਾ ਹੀ ਨਹੀਂਗਾ
ਹਾਂ ਉਹ 80 ਕੁ ਦੇ ਜਾਂਦਾ ਉਹਦੇ 80
ਹਾਂ
ਹੂੰ
ਕੁ ਦੇ
ਠੀਕ ਆ।
ਬਿਲਕੁਲ ਬਈ ਤੇ ਬਾਕੀ ਦੱਸਿਓ ਵੀ ਕਮੈਂਟ ਕਰਕੇ ਹਨਾ
ਤੇ ਬਾਕੀ ਮਿੱਤਰੋ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ ਤੇ ਬਾਕੀ ਟਰੈਕਟਰ ਸੀ ਜਿਹੜਾ ਇਸ ਨੂੰ ਦੱਸਤਾ ਵੀ ਆਪਾਂ ਸੰਤ ਜਰਨੈਲ ਸਿੰਘ ਪਿੰਡਾਂ ਵਾਲੇ ਦੇ ਦੋਤੇ ਦਾ ਨਾ ਟਰੈਕਟਰ ਹੈਗਾ ਤੇ ਬਾਕੀ ਕਰ ਦੋ ਜਵਾਲੇ ਤੇ ਵੀ ਲਿਖਿਆ ਵੀਡੀਓ ਕਾਲ ਪਿਆ ਹੋਇਆ ਤੇ ਗੋਤ ਵਗੈਰਾ ਲਿਖਿਆ ਹੋਇਆ ਨਾ।
ਹਾਂਜੀ।
ਸਾਰਾ ਟਰੈਕਟਰ ਪਹਿਲਾਂ ਮੋਡੀਫਿਕੇਸ਼ਨ ਹੋਈ ਹੋਈ ਆ, ਹੁਣ ਦੁਬਾਰੇ ਰੀਸਟੋਰ ਹੋਣਾ ਮਿੱਤਰੋ, ਰੰਗ ਪੇਂਟ ਦਾ ਪਲੇਟਫਾਰਮ ਵਗੈਰਾ ਨਾ ਸਾਰਾ ਟਰੈਕਟਰ ਦੁਬਾਰੇ ਤਿਆਰ ਹੋ ਕੇ ਤੇ ਆਪਾਂ ਤੁਹਾਨੂੰ ਵੀਡੀਓ ਪਾ ਦਾਂਗੇ ਤੇ ਕਿਵੇਂ ਆਹ ਵੀਡੀਓ ਤੁਹਾਨੂੰ ਅੱਜ ਪਾ ਕੇ ਦਿਖਾਤੀ ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਧੰਨਵਾਦ।
ਹੂੰ ਓਕੇ ਜੀ।